ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਮਿੰਨੀ ਵਲੌਗ ਵਿੱਚ। ਅੱਜ ਆਈ ਸੀਗੀ ਜੀ ਪਰਚੀ, ਲੇਬਰ ਲੱਗੀ ਪਰਚੀ ਕੱਢਣ, ਆਪਾਂ ਗਏ ਆਗ ਪਾਉਣ। ਜਦੋਂ ਆਗ ਪਾਉਂਦੇ ਬਾਰਿਸ਼ ਵੀ ਉਸ ਟਾਈਮ ਪੂਰੀ ਪੈ ਰਹੀ ਤੀ। ਮੌਸਮ 'ਚ ਹੈ ਥੋੜ੍ਹੀ ਜਿਹੀ ਗੜਬੜ। ਜੇ ਮੌਸਮ ਅੱਜ ਜ਼ਿਆਦਾ ਮੀਂਹ ਪੈਂਦਾ ਫਿਰ ਪਰਚੀ ਵੀ ਅੱਜ ਵਿੱਚੇ ਰਹੂਗੀ, ਕਿਉਂਕਿ ਖੇਤ ਨੇ ਹੋ ਜਾਣਾ ਗਿੱਲਾ, ਵਿੱਚ ਲੀਹ ਨਹੀਂ ਪੈਣੀ। ਅੱਜ ਮੇਰੇ ਹੋਇਆ ਪਥਰੀ ਦਾ ਦਰਦ ਬਹੁਤ ਜ਼ਿਆਦਾ, ਬਾਰਾਂ ਤੇਰਾਂ ਸਾਲ ਬਾਅਦ ਦੁਬਾਰੇ ਹੋਇਆ ਦਰਦ। ਦਰਦ ਵੀ ਇੰਨਾ ਤਾਂ ਵੀ ਰਾਟ ਪਵਾਤਾ, ਨਾ ਬੈਠ ਹੋਵੇ ਨਾ ਉੱਠ ਹੋਵੇ। ਲੰ ਸਰਦਾਰ ਹੈ ਨਹੀਂ ਤਾਂ ਘਰਾਂ ਡੈਡੀ। ਪ੍ਰਧਾਨ ਜੀ ਨੂੰ ਕਰਿਆ ਫੋਨ, ਪ੍ਰਧਾਨ ਜੀ ਆਏ ਆਪਣੀ ਥਾਰ ਲੈ ਕੇ, ਗਏ ਫਿਰ ਮੋਰਿੰਡੇ ਮਾਵੀ ਡਾਕਟਰ ਦੇ। ਪ੍ਰਧਾਨ ਜੀ ਨੂੰ ਇੱਕ ਫੋਨ ਕਰਿਆ, ਪ੍ਰਧਾਨ ਜੀ ਕਹਿੰਦੇ ਮੈਂ ਵਿਹਲਾ ਹੀ ਹਾਂ, ਆਪਾਂ ਚੱਲਦੇ ਹਾਂ। ਮਾਵੀ ਡਾਕਟਰ ਦੇ ਪਹੁੰਚੇ ਆਪਾਂ। ਹੋਸਪਿਟਲ 'ਚ ਪਹੁੰਚ ਕੇ ਆਪਣੇ ਲੱਗੀ ਡਰਿੱਪ। ਡਰਿੱਪ ਲੱਗੇ ਤੋਂ ਅੱਧਾ ਘੰਟਾ ਬਾਅਦ ਚੈਨ ਆਇਆ ਸਰੀਰ ਨੂੰ। ਬਹੁਤ ਬੁਰਾ ਦਰਦ ਆ ਬਾਈ ਪਥਰੀ ਦਾ ਵੀ। ਬੰਸੀ ਨੂੰ ਨਹੀਂ ਆਉਂਦਾ ਟਰੈਕਟਰ ਚਲਾਉਣਾ, ਇਹਨੂੰ ਕਈ ਵਾਰ ਕਿਹਾ ਵੀ ਸਿੱਖ ਲਾ। ਆਗ ਰਹਿ ਗਏ ਦਰਦ ਤੋਂ ਬਾਅਦ ਖੇਤ 'ਚ, ਮੁੜ ਕੇ ਜਾ ਨਹੀਂ ਹੋਇਆ। ਅੱਜ ਸਵੇਰੇ ਚੱਕੇ ਫਿਰ ਆਗ, ਡੰਗਰਾਂ ਨੂੰ ਕੱਲ੍ਹ ਫਿਰ ਤੂੜੀ ਉਹ ਪਾਈ ਪਿੱਛੇ ਤੇ ਆਗ ਵੀ ਨਹੀਂ ਢੋਏ ਨੇ। ਟਰਾਲਾ ਵੀ ਹਰ ਹਰਦੀਪ ਬੈਂਸ ਨੇ ਖੜ੍ਹਾਇਆ ਖੇਤ ਵਿੱਚ। ਦਰਦ ਇੰਨਾ ਤਾਂ ਵੀ ਮੇਰੇ ਤਾਂ ਦੋ ਵਜੇ ਤੋਂ ਬਾਅਦ ਕੁਛ। ਅੱਜ ਫਿਰ ਲਾਈ ਗੁਰਸਾਹਿਬ ਸਿੰਘ ਦੀ ਡਿਊਟੀ ਬੰਸੀ ਗੱਲ ਟੋਕਾ ਕਰਾਉਣੇ ਦੀ। ਨਾਲੇ ਅੱਜ ਇਹਨੂੰ ਛੁੱਟੀ ਤੀ, ਪੇਪਰ ਇਹਦਾ ਕੱਲ੍ਹ। ਇਹ ਕਹਿੰਦਾ ਪਾਪਾ ਤੁਸੀਂ ਕਰੋ ਆਰਾਮ, ਮੈਂ ਕਰਾਉਣਾ ਤੁਹਾਡੇ ਵਾਲਾ ਡਿਊਟੀ ਅੱਜ ਵਜਾਉਣਾ। ਟੋਕਾ ਇਹਨੇ ਕਰਾ ਤਾ। ਨਾਲੇ ਐਂ ਬੱਚੇ ਜੇ ਕੰਮ ਸਿੱਖਣਗੇ ਤਾਂ ਹੀ ਆਪਣੇ ਘਰ ਹੱਥ ਵਟਾਉਣਗੇ। ਅੱਜ ਸਵੇਰੇ ਸਵੇਰੇ ਬਾਬੇ ਨਾਲ ਕਰੀ ਮਾੜੀ ਜਿਹੀ ਮਸਤੀ। ਮੇਰੇ ਤੇ ਕੱਲ੍ਹ ਆ ਨਹੀਂ ਹੋਇਆ ਬਾੜੇ 'ਚ। ਮੈਨੂੰ ਪੁੱਛਿਆ, ਕਹਿੰਦਾ ਕਿੱਥੇ ਗਿਆ? ਤਾਂ ਮੈਂ ਕਿਹਾ ਇੱਦਾਂ ਇੱਦਾਂ ਦਰਦ ਹੋ ਗਿਆ ਤਾ। ਕਹਿੰਦਾ ਗਾਲਾਂ ਕੱਢਦਾ ਮੂਹਰੇ 'ਤੇ, ਕਹਿੰਦਾ ਖਾਣਾ ਨਾ ਪੀਣਾ ਨਾ, ਕਹਿੰਦਾ ਸਾਲੇ ਦਰਦੇ ਹੋਣੇ ਆ, ਕਹਿੰਦਾ ਸਾਡੇ ਲਾਗ ਨੂੰ ਵੀ ਲੰਘ ਕੇ ਦਿਖਾ ਦੇਵੇ ਦਰਦ। ਮੈਂ ਕਿਹਾ ਬਾਈ ਤੁਸੀਂ ਤਾਂ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਧੰਨਵਾਦ।